ਮੈਂ ਸਾਰੇ ਭੈਣ ਭਾਈਆਂ ਨੂੰ ਇਹੀ ਗੱਲ ਦੱਸਣਾ ਚਾਹਣਾ ਜੀ, ਹਰੇਕ ਬੰਦੇ ਦੇ ਕੋਈ ਨਾ ਕੋਈ ਸੁਪਨਾ ਹੁੰਦਾ ਗਾ। ਮੇਰਾ ਵੀ ਸੁਪਨਾ ਸੀ ਵੀਰੇ, ਮੈਂ Teacher ਬਣਨਾ ਚਾਹੁੰਦਾ ਸੀਗਾ। ਤੇ ਘਰਦਿਆਂ ਤੰਗੀਆਂ ਕਰਕੇ ਨਾ ਮੇਰੇ ਤੋਂ ਜ਼ਿਆਦਾ ਕੁਆਲੀਫਿਕੇਸ਼ਨ ਨਹੀਂ ਹੋਈ, ਮੈਨੂੰ BA ਵੀ ਫਸਟ ਈਅਰ ਤੱਕ ਹੀ ਕਰਨੀ ਪਈ ਹੈਗੀ। ਤੇ ਉਸ ਤੋਂ ਬਾਅਦ ਮੈਂ ਕਈ ਨੌਕਰੀਆਂ ਵੀ ਕੀਤੀਆਂ ਨੇ ਵੀਰੇ ਪ੍ਰਾਈਵੇਟ, ਜਿੱਥੇ ਗੁਲਾਮੀ ਦੀ ਸਿਹਰਾ ਆਉਂਦਾ ਗਾ ਆਪਣੇ ਸਿਰ ਪੰਜਾਬੀਆਂ ਦੇ। ਤੇ ਮੈਂ ਆਪਦਾ ਬਿਜ਼ਨਸ ਸ਼ੁਰੂ ਕੀਤਾ ਵੀਰੇ ਆਪਦਾ, ਵੀ ਮੈਂ ਇਹ 'ਚ ਖੁਸ਼ ਹਾਂ ਵੀਰੇ, ਵੀ ਮੈਂ ਮਾਲਕ ਆਪਦਾ। ਨੂੰ ਮੈਂ ਬੇਨਤੀ ਕਰਦਾ ਵੀਰੇ ਵੀ ਐਂ ਚੈੱਕ ਕਰਿਆ ਕਰੋ ਵੀ ਬਰਫ਼ ਸੂੰਬੇ ਨਾਲ ਕੁੱਟ ਕੇ ਤਾਂ ਨਹੀਂ ਭਰੀ ਹੋਈ, ਉਹ ਬਰੀਕ ਹੋ ਜਾਂਦੀ ਹੈ ਜਦ ਕਿ ਜੂਸ ਬਣਦਾ ਗਾ, ਉਹ ਨਾਲ ਦੇ ਮੈਲਟ ਹੋ ਕੇ ਪਾਣੀ ਬਣ ਜਾਂਦਾ ਵੀਰੇ। ਜ਼ਿਆਦਾਤਰ ਜਿਹੜੀ ਬਰਫ਼ ਆ ਉਹ ਥੋੜੀ ਵੱਡੇ ਡਲੇ 'ਚ ਹੋਣੀ ਚਾਹੀਦੀ ਹੈ, ਜਾ ਕੇ ਉਹ ਸਿਰਫ ਟੇਸਟ ਹੀ ਦੇਣਾ ਉਹਨੇ। ਇੱਕ ਜਾਂ ਦੋ ਆਪਣਾ ਫਿਲਟਰ ਹੁੰਦੇ ਨੇ ਚਾਹ ਪੁੰਨੀਆਂ, ਕਹਿਣ ਦਾ ਮਤਲਬ ਵੀ ਆਪਣੇ ਲਵੇ ਚਾਰ ਨੇ ਵੀਰੇ, ਕਿਉਂਕਿ ਚਾਰ ਦੇ ਜਾ ਕੇ ਵੀ ਚੌਥੇ ਤੇ ਜਾ ਕੇ ਵੀ ਹਲਕਾ ਜਿਹਾ ਬਿਜਲੀ ਬਰੀਕ ਕਣ ਲੰਘਦੇ ਨੇ, ਜਿਹੜੇ ਆਪਣੇ ਸਰੀਰ ਵਾਸਤੇ ਬਹੁਤ ਨੁਕਸਾਨਦਾਇਕ ਨੇ। ਆਪਾਂ ਗੌਰ ਨਹੀਂ ਕਰਦੇ ਵੀਰੇ, ਬਹੁਤ ਅਣਗਹਿਲੀ ਨਾਲ ਖਾਣ ਪੀਣ ਨਾਲ ਆਪਣੀਆਂ ਬਿਮਾਰੀਆਂ ਤਾਂ ਹੀ ਵੱਧ ਰਹੀਆਂ ਨੇ। ਮੈਂ ਸਾਰੇ ਭੈਣ ਭਾਈਆਂ ਨੂੰ ਇਹੀ ਗੱਲ ਦੱਸਣਾ ਚਾਹਣਾ ਜੀ, ਹਰੇਕ ਬੰਦੇ ਦੇ ਕੋਈ ਨਾ ਕੋਈ ਸੁਪਨਾ ਹੁੰਦਾ ਗਾ। ਮੇਰਾ ਵੀ ਸੁਪਨਾ ਸੀ ਵੀਰੇ, ਮੈਂ Teacher ਬਣਨਾ ਚਾਹੁੰਦਾ ਸੀਗਾ। ਤੇ ਘਰਦਿਆਂ ਤੰਗੀਆਂ ਕਰਕੇ ਨਾ ਮੇਰੇ ਤੋਂ ਜ਼ਿਆਦਾ ਕੁਆਲੀਫਿਕੇਸ਼ਨ ਨਹੀਂ ਹੋਈ, ਮੈਨੂੰ BA ਵੀ ਫਸਟ ਈਅਰ ਤੱਕ ਹੀ ਕਰਨੀ ਪਈ ਹੈਗੀ। ਤੇ ਉਸ ਤੋਂ ਬਾਅਦ ਮੈਂ ਕਈ ਨੌਕਰੀਆਂ ਵੀ ਕੀਤੀਆਂ ਨੇ ਵੀਰੇ ਪ੍ਰਾਈਵੇਟ, ਜਿੱਥੇ ਗੁਲਾਮੀ ਦੀ ਸਿਹਰਾ ਆਉਂਦਾ ਗਾ ਆਪਣੇ ਸਿਰ ਪੰਜਾਬੀਆਂ ਦੇ। ਤੇ ਮੈਂ ਆਪਦਾ ਬਿਜ਼ਨਸ ਸ਼ੁਰੂ ਕੀਤਾ ਵੀਰੇ ਆਪਦਾ, ਵੀ ਮੈਂ ਇਹ 'ਚ ਖੁਸ਼ ਹਾਂ ਵੀਰੇ, ਵੀ ਮੈਂ ਮਾਲਕ ਆਪਦਾ। ਤੇ ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹਣਾ ਵੀਰੇ ਵੀ ਜੇ ਮੈਨੂੰ Teacher ਬਣਨ ਦਾ ਮੌਕਾ ਮਿਲੇ ਨਾ, ਪਰ ਮੈਂ ਹੁਣ ਨਾ ਬਣ ਸਕਾਂ, ਪਰ ਮੈਂ ਆਪਦੇ ਬਿਜ਼ਨਸ ਚਲਾ ਕੇ ਨਾ ਮੈਂ ਬਹੁਤ ਖੁਸ਼ ਹਾਂ ਵੀਰੇ, ਆਪਦਾ ਪਰਿਵਾਰ ਦਾ ਢਿੱਡ ਪਾਲ ਰਿਹਾ ਤੇ ਮੈਨੂੰ ਬਹੁਤ ਖੁਸ਼ੀਆਂ ਮਿਲ ਰਹੀਆਂ ਨੇ ਵੀਰੇ ਸਾਰਿਆਂ ਨਾਲ ਵਿਚਰ ਕੇ। ਧੰਨਵਾਦ ਵੀਰੇ। ਇੱਕ ਸਾਰੇ ਮੇਰੇ ਭੈਣ ਭਾਈਆਂ ਨੂੰ ਮੈਂ ਬੇਨਤੀ ਕਰਦਾ ਵੀਰੇ ਵੀ ਐਂ ਚੈੱਕ ਕਰਿਆ ਕਰੋ ਵੀ ਬਰਫ਼ ਸੂੰਬੇ ਨਾਲ ਕੁੱਟ ਕੇ ਤਾਂ ਨਹੀਂ ਭਰੀ ਹੋਈ, ਉਹ ਬਰੀਕ ਹੋ ਜਾਂਦੀ ਹੈ ਜਦ ਕਿ ਜੂਸ ਬਣਦਾ ਗਾ, ਉਹ ਨਾਲ ਦੇ ਮੈਲਟ ਹੋ ਕੇ ਪਾਣੀ ਬਣ ਜਾਂਦਾ ਵੀਰੇ। ਜ਼ਿਆਦਾਤਰ ਜਿਹੜੀ ਬਰਫ਼ ਆ ਉਹ ਥੋੜੀ ਵੱਡੇ ਡਲੇ 'ਚ ਹੋਣੀ ਚਾਹੀਦੀ ਹੈ, ਜਾ ਕੇ ਉਹ ਸਿਰਫ ਟੇਸਟ ਹੀ ਦੇਣਾ ਉਹਨੇ ਜੂਸ ਨੂੰ ਠੰਡਕ ਦਾ, ਉਹਦੇ ਟੇਸਟ ਨੂੰ ਖਤਮ ਨਹੀਂ ਕਰਨਾ ਵੀਰੇ।
ਹਾਂ, ਜਿਸ ਨਾਲ ਉਹ ਜੂਸ ਦੀ ਕੁਆਂਟੀਟੀ ਉਹ ਵੱਧਦੀ ਆ ਵੀਰੇ, ਉਹਦੇ ਨਾਲ ਟੇਸਟ ਨਹੀਂ ਵੱਧਦਾ ਹੈਗਾ, ਟੇਸਟ ਖਤਮ ਹੋ ਜਾਂਦਾ ਗਾ। ਆਪਾਂ ਨੇ ਟੇਸਟ ਨੂੰ ਬਰਕਰਾਰ ਰੱਖਣਾ, ਹਲਕੀ ਜਿਹੀ ਠੰਡਕ ਦੇਣੀ ਆਪਣੇ ਜੂਸ ਨੂੰ, ਨਾ ਕਿ ਉਹਨੂੰ ਖਤਮ ਕਰਨਾ ਵੀਰੇ ਆਪਾਂ ਨੇ। ਇੱਕ ਵੀਰੇ ਮੈਂ ਹੋਰ ਸਾਰੇ ਆਪਣੇ ਕਸਟਮਰ ਭਾਈਆਂ ਨੂੰ ਜਿਹੜੇ ਵੀ ਜੂਸ ਪੀਂਦੇ ਨੇ, ਜ਼ਿਆਦਾਤਰ ਨਾ ਜੂਸ ਵਾਲਿਆਂ ਲਵੇ ਇੱਕ ਜਾਂ ਦੋ ਆਪਣਾ ਫਿਲਟਰ ਹੁੰਦੇ ਨੇ, ਚਾਹ ਪੁੰਨੀਆਂ ਕਹਿਣ ਦਾ ਮਤਲਬ ਵੀ ਆਪਣੇ ਲਵੇ ਚਾਰ ਨੇ ਵੀਰੇ, ਕਿਉਂਕਿ ਚਾਰ ਦੇ ਜਾ ਕੇ ਵੀ ਚੌਥੇ ਤੇ ਜਾ ਕੇ ਵੀ ਹਲਕਾ ਜਿਹਾ ਬਿਜਲੀ ਬਰੀਕ ਕਣ ਲੰਘਦੇ ਨੇ ਜਿਹੜੇ ਆਪਣੇ ਸਰੀਰ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਬਲਜਿੰਦਰ ਸਿੰਘ ਹੈ ਵੀਰ ਜੀ।
ਬਲਜਿੰਦਰ ਸਿੰਘ ਜੀ, ਤੁਹਾਡਾ ਅਧਿਆਪਕ ਬਣਨ ਦਾ ਸੁਪਨਾ ਸੀਗਾ, ਫਿਰ ਕਿਉਂ ਤੁਸੀਂ ਅਧਿਆਪਕ ਨਹੀਂ ਬਣੇ ਤੇ ਹੁਣ ਗੰਨੇ ਦੀ ਰੇਹੜੀ ਦੀ ਜੂਸ ਦੀ ਰੇਹੜੀ ਲਾ ਰਹੇ ਤੁਸੀਂ?
ਵੀਰੇ ਐਕਚੁਅਲੀ ਨਾ ਮੈਂ ਪੜ੍ਹਾਈ ਕਰ ਰਿਹਾ ਸੀਗਾ, BA ਦੀ ਫਸਟ ਈਅਰ 'ਚ ਮੈਂ ਐਡਮਿਸ਼ਨ ਦਿੱਤੀ, ਥੋੜ੍ਹੇ ਘਰਦਿਆਂ ਤੰਗੀਆਂ 'ਤੇ ਗਿਆ, ਮੈਂ ਫਿਰ ਵੀ ਜੋਬ 'ਤੇ ਜਾਂਦਾ ਸੀਗਾ ਅਤੇ ਆਪਣਾ ਦੁੱਧ ਵਾਲੀ ਗੱਡੀ ਚਲਾਉਂਦਾ ਸੀ ਵੀਰੇ।
ਜੀ।
ਉਹ ਵੀ ਚਲਾਉਂਦੇ ਚਲਾਉਂਦੇ ਮੈਂ ਫਸਟ ਈਅਰ ਕੰਪਲੀਟ ਕਰ ਲਈ, ਪਰ ਘਰ ਦੇ ਤੰਗੀਆਂ ਕੁਛ ਤਾਂ ਇਸ ਤਰ੍ਹਾਂ ਕਦਰ ਵੱਧ ਗਈਆਂ ਅਤੇ ਮੈਨੂੰ ਫਸਟ ਈਅਰ ਕੰਪਲੀਟ ਕਰਕੇ ਉਸ ਤੋਂ ਬਾਅਦ ਵੀਰੇ ਮੈਨੂੰ ਪੜ੍ਹਾਈ ਛੱਡਣੀ ਪੈ ਗਈ, ਜਿਸ ਕਰਕੇ ਮੇਰਾ ਟੀਚਰ ਦਾ ਸੁਪਨਾ ਸੀ ਜਿਹੜਾ ਉਹ ਅਧੂਰਾ ਰਹਿ ਗਿਆ ਵੀਰੇ।
ਮਜਬੂਰੀ ਚ ਕੀਤਾ ਤੁਸੀਂ ਇਹ ਸ਼ੁਰੂ ਕੀਤਾ, ਅੱਜ ਤੁਹਾਡਾ ਸ਼ੌਕ ਬਣ ਗਿਆ ਇਹ?
ਹਾਂ ਵੀਰੇ, ਸ਼ੌਂਕ ਤਾਂ ਇਸ ਤਰ੍ਹਾਂ ਹੈਗਾ ਵੀ ਜਿਹੜੇ ਕਸਟਮਰ ਭੈਣ ਭਾਈ ਨੇ ਨਾ, ਉਹਨਾਂ ਨੇ ਉਤਸ਼ਾਹ ਦਿੱਤਾ। ਬੰਦਾ ਕੁਛ ਨਹੀਂ ਹੁੰਦਾ ਜੇ ਉਹਦੇ ਅੰਦਰ ਕੰਮ ਕਰਨ ਦਾ ਜਜ਼ਬਾ ਹੋਵੇ ਵੀਰੇ। ਜਜ਼ਬਾ ਹੈਗਾ ਸੀ, ਪਰ ਅੰਦਰੋਂ ਐਂ ਨਹੀਂ ਉੱਠ ਸਕਦਾ ਸੀ ਵੀ ਆਪਾਂ ਕੰਮ ਦਾ ਕਿਸੇ ਹੋਰ ਕਰਨਾ ਸੀਗਾ ਵੀ ਕਿਹੜੀ ਲਾਈਨ 'ਚ ਪੈ ਗਏ। ਪਰ ਜਦੋਂ ਇੱਥੇ ਆਉਣ ਇੰਨਾ ਪਿਆਰ ਮਿਲਦਾ ਵੀਰੇ ਵੀ ਮੇਰੇ ਸਾਰੇ ਦੁੱਖ ਤਕਲੀਫਾਂ ਵੀ ਭੁੱਲ ਗਏ। ਮੇਰੇ ਕਸਟਮਰ ਭੈਣ ਭਾਈਆਂ ਨੇ ਮੈਨੂੰ ਉਤਸ਼ਾਹ ਦਿੱਤਾ। ਮੇਰੀ ਵਾਈਫ ਵੀ ਆਉਂਦੀ ਹੈ ਸਵੇਰੇ ਮੇਰੇ ਨਾਲ, ਉਹ 2-3 ਘੰਟੇ ਹੈਲਪ ਕਰਾਉਂਦੇ ਨੇ ਵੀਰੇ। ਸਾਨੂੰ ਦੋਵਾਂ ਨੂੰ ਇੰਨੀ ਵੀ ਪ੍ਰਮੋਟ ਕਰ ਰਹੇ ਨੇ।
ਟੀਚਰ ਬਣਨਾ ਸੀ, ਸੁਪਨਾ ਅਧੂਰਾ ਰਹਿ ਗਿਆ। ਇੱਥੇ ਕਈ ਟੀਚਰ ਵੀ ਆਉਂਦੇ ਹੋਣਗੇ ਤੁਹਾਡੇ ਲਈ ਜੂਸ ਪੀਣ?
ਹਾਂ ਵੀਰੇ, ਟੀਚਰ ਆਉਂਦੇ ਨੇ, ਪ੍ਰੋਫੈਸਰ ਆਉਂਦੇ ਨੇ, ਵੀ ਹੱਲਾਸ਼ੇਰੀ ਦੇ ਕੇ ਥਾਪੀ ਦੇ ਕੇ ਜਾਂਦੇ ਨੇ ਵੀਰੇ ਬਕਾਇਦਾ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਆਪਦਾ ਬਿਜ਼ਨਸ ਹੈਗਾ ਵੀ। ਤੇ ਬਾਹਰ ਜਾਣ ਨਾਲੋਂ ਵੀਰੇ ਇਹ ਸਭ ਤੋਂ ਬੈਸਟ ਕੰਮ ਆ, ਆਪਾਂ ਆਪਦੀ ਮਿੱਟੀ 'ਤੇ ਰਹਿ ਕੇ ਆਪਦਾ ਕੰਮ ਕਰ ਰਹੇ ਹਾਂ ਵੀਰੇ।
ਜੇ ਹੁਣ ਦੁਬਾਰਾ ਤੁਹਾਨੂੰ ਮੌਕਾ ਮਿਲੇ ਟੀਚਰ ਬਣਨ ਦਾ, ਤੁਸੀਂ ਬਣੋਗੇ ਕਿੱਤਾ ਛੱਡ ਕੇ ਇਹ?
ਨਹੀਂ ਵੀਰੇ, ਹੁਣ ਨਹੀਂ ਬਣ ਸਕਦੇ। ਇੱਕ ਤਾਂ ਹੁਣ ਵੀਰੇ ਬਹੁਤ ਲੇਟ ਹੋ ਗਿਆ ਕੰਮ ਨਾ, ਤੇ ਹੁਣ ਕਬੀਲਦਾਰੀਆਂ ਬਹੁਤ ਗਲ ਪਈਆਂ ਹੋਈਆਂ ਨੇਗੀਆਂ।
ਕਿਉਂ ਜੀ?
ਮਾਂ ਬਾਪ ਥੋੜ੍ਹੇ ਹੁਣ ਬਜ਼ੁਰਗ ਹੋ ਰਹੇ ਨੇ, ਫਾਦਰ ਸਾਹਿਬ ਢਿੱਲੇ ਰਹਿੰਦੇ ਨੇ ਵੀਰੇ। ਪੜ੍ਹਾਈ ਦਾ ਹੁਣ ਬਹੁਤ ਪਿੱਛੇ ਰਹਿ ਗਈ, ਪਰ ਪੜ੍ਹਾਈ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨੇ ਪੜ੍ਹ ਕੇ ਕਿਸੇ ਨੂੰ ਗਿਆਨ ਦੇਣਾ ਗਾ। ਗਿਆਨ ਇਸ ਤਰ੍ਹਾਂ ਆਪਾਂ ਆਪਦੇ ਕਿੱਤੇ ਪ੍ਰਤੀ ਵੀ ਦੂਏ ਲੋਕਾਂ ਨੂੰ ਜਾਗਰੂਕ ਕਰ ਸਕਦਾ। ਮੈਂ ਹੁਣ ਆਪਦੇ ਕਸਟਮਰ ਭੈਣ ਭਾਈ ਨੂੰ ਸਾਰਿਆਂ ਨੂੰ ਜੂਸ ਪ੍ਰਤੀ, ਕੋਈ ਖਾਣ ਪੀਣ ਪ੍ਰਤੀ ਮੈਂ ਇਹੀ ਗੱਲ ਕਹਿਣਾ ਵੀ ਵੀਰੇ ਜਿੱਥੇ ਜਾਣਾ ਨਾ ਤੁਸੀਂ ਨੇ, ਜਿੱਥੇ ਖਾਣਾ ਪੀਣਾ ਕਾਹਲੀ ਨਾ ਕਰੋ, ਉੱਥੇ ਸਫਾਈ ਤੇ ਹਾਈਜੀਨਿਕ ਤੌਰ 'ਤੇ ਵੀ ਸਾਫ਼ ਸੁਥਰਾ ਖਾਣਾ ਮਿਲ ਰਿਹਾ ਤੁਹਾਨੂੰ, ਕੋਈ ਅੰਧਕੋਰ 'ਚ ਤਾਂ ਨਹੀਂ ਤੁਸੀਂ ਖਾ ਰਹੇ। ਤੁਸੀਂ ਪੈਸਾ ਲਾ ਰਹੇ ਹੋ, ਪੈਸਾ ਬਹੁਤ ਔਖਾ ਬਣਦਾ ਵੀਰੇ, ਸਾਨੂੰ ਪਤਾ।
ਗੰਨੇ ਵਾਲਾ ਜਿਹੜਾ ਤੁਸਕ ਹੁੰਦਾ, ਉਸ 'ਚ ਪਾਣੀ ਵੀ ਮਿਲਾਇਆ ਜਾਂਦਾ, ਉਸ ਦੇ ਬਾਰੇ ਵੀ ਤੁਸੀਂ ਚਾਨਣਾ ਪਾਇਆ।
ਉਹ ਵੀਰੇ ਪਾਣੀ ਤਾਂ ਐਂ ਹੁੰਦਾ ਵੀ ਉਹਦੇ ਵਿੱਚ ਬਰਫ਼ ਪਾਈ ਹੁੰਦੀ ਹੈਗੀ, ਪਹਿਲਾਂ ਹੀ ਬਰਫ਼ ਪਾਈ ਹੁੰਦੀ ਆ, ਬਰਫ਼ ਜਦੋਂ ਬਾਹਰ ਆ ਜਾਂਦੀ ਆ ਨਾ, ਉਹ ਮੈਲਟ ਹੋ ਕੇ ਪਾਣੀ ਬਣਨ ਲੱਗ ਜਾਂਦਾ ਵੀਰੇ। ਜ਼ਿਆਦਾਤਰ ਵਿੱਚ ਜੂਸ ਵਾਲੇ ਇਹੀ ਕੰਮ ਕਰਦੇ ਨੇ ਵੀ ਜਿਹੜਾ ਪਾਣੀ ਮੈਲਟ ਹੋ ਗਿਆ ਉਹਦੇ ਵਿੱਚ ਜੂਸ ਆਪਣਾ ਗੰਨੇ ਨੂੰ ਵਿੱਚ ਜੂਸ ਮਿਲਾ ਦਿੰਦੇ ਨੇ ਵੀਰੇ।
ਉਹ ਇੱਕ ਗਲਾਸ ਦੇ ਕਿੰਨੇ ਗਲਾਸ ਬਣ ਜਾਂਦੇ ਨੇ?
ਉਹਦਾ ਜੇ ਕੋਈ ਆ ਕੇ ਵੀਰੇ ਸਾਨੂੰ ਦੋ ਦੇ ਦਿਓ, ਐ ਨਹੀਂ ਪਤਾ 6 ਬਣ ਜਾਣ, 5 ਬਣ ਜਾਣ। ਉਹ ਬਰਫ਼ ਦੀ ਜਾਂ ਪਾਣੀ ਦੀ ਕੁਆਂਟੀਟੀ ਤੇ ਨਿਰਭਰ ਕਰਦਾ ਵੀ ਕਿੰਨਾ ਕੁ ਪਾਣੀ ਵਿੱਚ ਮਿਕਸ ਕੀਤਾ।
ਫਿਰ ਜਿਨ੍ਹਾਂ ਨੇ ਜੂਸ ਪੀਣਾ ਹੁੰਦਾ ਆਪਣੇ ਲੀਵਰ ਦੀ ਸਿਹਤ ਨੂੰ ਸੁਧਾਰਨ ਵਾਸਤੇ, ਉਹਨਾਂ ਨੂੰ ਤਾਂ ਫਾਇਦਾ ਮਿਲਣਾ ਨਹੀਂ।
ਉਹਦਾ ਵੀਰੇ ਐਂ ਲਾ ਲਓ ਵੀ ਉਹ 'ਚ ਉਹ 20 ਰੁਪਏ ਜਿਹੜੇ ਆਪਾਂ ਦੇ ਰਹੇ ਹਾਂ, 10 20 ਰੁਪਏ ਜਾਂ 30 ਰੁਪਏ ਜਿੰਨੇ ਵੀ ਦੇ ਰਹੇ ਹਾਂ ਵੀਰੇ, ਉਹ ਸਿਰਫ ਆਪਾਂ ਐਂ ਲਾ ਲਓ ਵੀ ਇੱਕ ਪਾਣੀ ਦੀ ਦੇ ਰਹੇ ਹਾਂ ਵੀਰੇ। ਕੋਈ ਉਹ 'ਚ ਆਪਾਂ ਨੂੰ ਜੂਸ ਦਾ ਟੇਸਟ ਨਹੀਂ ਮਿਲਣਾ ਹੈਗਾ, ਸਿਰਫ ਪਾਣੀ ਠੰਡਾ, ਉਹਦਾ ਆਪਾਂ ਘਰੇ ਵੀ ਪੀ ਸਕਦੇ ਹਾਂਗੇ।
ਬਿਲਕੁਲ।
ਉਹ ਕੋਈ ਕੁਆਲਿਟੀ ਨਹੀਂ ਹੈਗੀ। ਕੁਆਲਿਟੀ ਦਾ ਮਤਲਬ ਇਹ ਆ, ਪੈਸਾ ਨੂੰ ਪਿੱਛੇ ਛੱਡ ਦਿਓ ਵੀਰੇ, ਕੁਆਲਿਟੀ ਨੂੰ ਅੱਗੇ ਲਿਆਓ, ਪੈਸਾ ਤੁਹਾਡੇ ਆਪਦੇ ਆਪ ਅੱਗੇ ਆ ਜਾਊਗਾ। ਕਹਿਣ ਦਾ ਮਤਲਬ ਜਿਹੜੇ ਹੁਣ ਮੈਂ ਬਣਾਉਣਾ ਵੀਰੇ, ਮੈਂ ਬਰਫ਼ ਦਾ ਜੂਸ ਨੂੰ ਟੱਚ ਦਿੰਦਾ ਵੀ ਬਰਫ਼ ਹੇਠਾਂ ਰਹਿੰਦੇ ਆ, ਜੂਸ ਦਾ ਟੇਸਟ ਉੱਤੇ ਰਹਿੰਦਾ ਵੀਰੇ। ਇਹ ਇੱਕ ਚਲੋ ਐਂ ਲਾ ਲਓ ਇੱਕ ਗਿਆਨ ਦੇ ਤੌਰ ਤੇ ਕੰਮ ਕਰ ਰਹੇ ਹਾਂਗੇ, ਜਿੰਨੇ ਕਿ ਪਰਮਾਤਮਾ ਨੇ ਆਪਾਂ ਨੂੰ ਬੁੱਧੀ ਬਖਸ਼ੀ ਆ। ਬਰਫ਼ ਇੰਨੀ ਕੁ ਪਾਉਣੇ ਆ ਵੀਰੇ, ਉਹਦੇ ਨਾਲ ਸਿਰਫ ਗਾਹਕ ਨੂੰ ਐ ਪਤਾ ਲੱਗਦਾ ਵੀ ਉਹ ਜੂਸ ਪੀ ਰਿਹਾ, ਉਹਨੂੰ ਹਲਕੀ ਜਿਹੀ ਠੰਡਕ ਦਾ ਪਤਾ ਲੱਗ ਰਿਹਾ ਹੈਗਾ, ਨਾ ਕਿ ਉਹਨੂੰ ਐ ਨਹੀਂ ਪਤਾ ਲੱਗ ਰਿਹਾ ਵੀ ਉਹ ਵੀ ਪਾਣੀ ਪੀ ਰਿਹਾ ਠੰਡਾ ਕਿ ਜੂਸ ਪੀ ਰਿਹਾ ਹੈਗਾ। ਆਪਣੇ ਜੂਸ ਦੀ ਟੱਚ ਮਿਲਦਾ ਉਹਨੂੰ। ਜੇ ਆਪਾਂ ਹਲਕਾ ਜਿਹਾ ਬਰਫ਼ ਪਾਉਣੇ ਆ ਨਾ, ਆਪਾਂ ਪਾਣੀ ਤਾਂ ਨਹੀਂ ਬੁਲਾਉਂਦੇ ਵੀਰੇ ਲੋਕਾਂ ਨੂੰ।
ਜੀ ਬਸ।
ਉਹਦੇ ਨਾਲ ਵਾਹਿਗੁਰੂ ਨੇ ਆਪਣਾ ਬਹੁਤ ਲੰਬੀ ਸੋਚ ਰਿਹਾ
ਸੋ ਹੋਰ ਕੀ ਤੁਸੀਂ ਨੌਜਵਾਨਾਂ ਨੂੰ ਸੇਧ ਦੇਣਾ ਚਾਹੁੰਦੇ ਹੋ ਜਿਹੜੇ ਵਿਦੇਸ਼ ਦਾ ਰੁਖ ਕਰ ਰਹੇ ਨੇ? ਤੁਸੀਂ ਵੀ ਇੱਥੇ ਇੱਕ ਵਧੀਆ ਆਮਦਨ ਕਮਾ ਰਹੇ ਹੋ।
ਵੀਰੇ। ਕਾਰਨ ਇਹ ਹੈਗਾ ਥੋੜ੍ਹੀ ਜਿਹੀ ਗਿਆਨ ਦੀ ਉਹ ਉਰੇ ਕਰਨ ਦੀ ਸੰਗ ਮੰਨਦੇ ਨਾ ਹਰੇਕ ਨੌਜਵਾਨ, ਕੁੜੀ ਜਾਂ ਮੁੰਡਾ, ਹਰੇਕ ਉਰੇ ਕੰਮ ਕਰਨ ਦੀ ਨਾ ਸੰਗ ਮੰਨਦਾ ਗਾ। ਉਰੇ ਹੁਣ ਅਸੀਂ ਵੀ ਸੜਕ 'ਤੇ ਹੀ ਖੜ੍ਹੇ ਹਾਂ ਵੀਰੇ, ਸਾਨੂੰ ਵੀ ਪਹਿਲਾਂ ਸੰਗ ਆਉਂਦੀ ਸੀਗੀ, ਪਰ ਜਦੋਂ ਚਾਰ ਪੈਸੇ ਬਣਦੇ ਨੇ, ਭੈਣ ਭਾਈ ਦਾ ਹੁਲਾਰਾ ਮਿਲਦਾ ਗਾ, ਉਹ ਕਹਿੰਦੇ ਨੇ ਵੀ ਉੱਥੇ ਨਾਲ ਉਰੇ ਠੀਕ ਆ ਵੀਰੇ। 25-30 ਲੱਖ ਰੁਪਇਆ ਉੱਥੇ ਲਾ ਕੇ ਜਾਂਦੇ ਨੇ, ਉਰੇ 2-3 ਲੱਖ ਰੁਪਇਆ ਜਾਂ ਜਿੰਨੇ ਵੀ ਆਪਾਂ ਉਰੇ ਵੀ ਬਿਜ਼ਨਸ ਕਰ ਸਕਦੇ ਹਾਂ। ਬਹੁਤ ਬਿਜ਼ਨਸ ਨੇ ਵੀਰੇ ਖੇਤੀਬਾੜੀ ਪ੍ਰਤੀ, ਕੋਈ ਡੰਗਰ ਪਸ਼ੂ ਦਾ ਵੀ, ਜਿਸ ਪ੍ਰਤੀ ਵੀ ਤੁਹਾਡਾ ਚਾਹਣਾ ਨਾ ਆਪਦੇ ਮਾਂ-ਬਾਪ ਨੂੰ ਦੱਸੋ ਪਹਿਲਾਂ ਤਾਂ ਵੀਰੇ, ਉਸ ਪ੍ਰਤੀ ਗਿਆਨ ਲੈ ਕੇ ਪੂਰੀ ਤਰ੍ਹਾਂ ਵੀ ਆਪਾਂ ਕੰਮ ਕਰ। ਮੈਂ ਸਾਰੇ ਭੈਣ ਭਾਈਆਂ ਨੂੰ ਇਹੀ ਗੱਲ ਦੱਸਣਾ ਚਾਹੁੰਦਾ ਜੀ, ਹਰੇਕ ਬੰਦੇ ਦੇ ਕੋਈ ਨਾ ਕੋਈ ਸੁਪਨਾ ਹੁੰਦਾ ਗਾ। ਮੇਰਾ ਵੀ ਸੁਪਨਾ ਸੀ ਵੀਰੇ, ਮੈਂ ਟੀਚਰ ਬਣਨਾ ਚਾਹੁੰਦਾ ਸੀਗਾ ਤੇ ਘਰ ਦੀਆਂ ਤੰਗੀਆਂ ਕਰਕੇ ਨਾ ਮੇਰੇ ਤੋਂ ਜ਼ਿਆਦਾ ਕੁਆਲੀਫਿਕੇਸ਼ਨ ਨਹੀਂ ਹੋਈ, ਮੈਨੂੰ BA ਵੀ ਫਸਟ ਈਅਰ ਤੱਕ ਹੀ ਕਰਨੀ ਪਈ ਹੈਗੀ। ਤੇ ਉਸ ਤੋਂ ਬਾਅਦ ਮੈਂ ਕਈ ਨੌਕਰੀਆਂ ਵੀ ਕੀਤੀਆਂ ਨੇ ਵੀਰੇ ਪ੍ਰਾਈਵੇਟ, ਜਿੱਥੇ ਗੁਲਾਮੀ ਦੀ ਸਿਹਰਾ ਆਉਂਦਾ ਗਾ ਆਪਣੇ ਸਿਰ ਪੰਜਾਬੀਆਂ ਦੇ। ਤੇ ਮੈਂ ਆਪਦਾ ਬਿਜ਼ਨਸ ਸ਼ੁਰੂ ਕੀਤਾ ਵੀਰੇ ਆਪਦਾ, ਵੀ ਮੈਂ ਇਹ 'ਚ ਖੁਸ਼ ਹਾਂ ਵੀਰੇ, ਵੀ ਮੈਂ ਮਾਲਕ ਆਪਦਾ। ਤੇ ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀਰੇ ਵੀ ਜੇ ਮੈਨੂੰ ਟੀਚਰ ਬਣਨ ਦਾ ਮੌਕਾ ਮਿਲੇ ਨਾ, ਪਰ ਮੈਂ ਹੁਣ ਨਾ ਬਣ ਸਕਾਂ, ਪਰ ਮੈਂ ਆਪਦੇ ਬਿਜ਼ਨਸ ਚਲਾ ਕੇ ਨਾ ਮੈਂ ਬਹੁਤ ਖੁਸ਼ ਹਾਂ ਵੀਰੇ, ਆਪਦਾ ਪਰਿਵਾਰ ਦਾ ਢਿੱਡ ਪਾਲ ਰਿਹਾ ਤੇ ਮੈਨੂੰ ਬਹੁਤ ਖੁਸ਼ੀਆਂ ਮਿਲ ਰਹੀਆਂ ਨੇ ਵੀਰੇ ਸਾਰਿਆਂ ਨਾਲ ਵਿਚਰ ਕੇ। ਧੰਨਵਾਦ ਵੀਰੇ। ਇੱਕ ਸਾਰੇ ਮੇਰੇ ਭੈਣ ਭਾਈਆਂ ਨੂੰ ਮੈਂ ਬੇਨਤੀ ਕਰਦਾ ਵੀਰੇ ਵੀ ਐਂ ਚੈੱਕ ਕਰਿਆ ਕਰੋ ਵੀ ਬਰਫ਼ ਸੂੰਬੇ ਨਾਲ ਕੁੱਟ ਕੇ ਤਾਂ ਨਹੀਂ ਭਰੀ ਹੋਈ, ਉਹ ਬਰੀਕ ਹੋ ਜਾਂਦੀ ਹੈ, ਜਦ ਕਿ ਜੂਸ ਬਣਦਾ ਗਾ ਉਹ ਨਾਲ ਦੇ ਮੈਲਟ ਹੋ ਕੇ ਪਾਣੀ ਬਣ ਜਾਂਦਾ ਵੀਰੇ। ਜ਼ਿਆਦਾਤਰ ਜਿਹੜੀ ਬਰਫ਼ ਆ ਉਹ ਥੋੜ੍ਹੀ ਵੱਡੇ ਡਲੇ 'ਚ ਹੋਣੀ ਚਾਹੀਦੀ ਹੈ, ਜਾ ਕੇ ਉਹ ਸਿਰਫ ਟੇਸਟ ਹੀ ਦੇਣਾ ਉਹਨੇ ਜੂਸ ਨੂੰ ਠੰਡਕ ਦਾ, ਉਹਦੇ ਟੇਸਟ ਨੂੰ ਖਤਮ ਨਹੀਂ ਕਰਨਾ ਵੀਰੇ।
2 ਦੇ 5 ਗਲਾਸ।
ਹਾਂ, ਜਿਸ ਨਾਲ ਉਹ ਜੂਸ ਦੀ ਕੁਆਂਟੀਟੀ ਉਹ ਵੱਧਦੀ ਆ ਵੀਰੇ, ਉਹਦੇ ਨਾਲ ਟੇਸਟ ਨਹੀਂ ਵੱਧਦਾ ਹੈਗਾ, ਟੇਸਟ ਖਤਮ ਹੋ ਜਾਂਦਾ ਗਾ। ਆਪਾਂ ਨੇ ਟੇਸਟ ਨੂੰ ਬਰਕਰਾਰ ਰੱਖਣਾ, ਹਲਕੀ ਜਿਹੀ ਠੰਡਕ ਦੇਣੀ ਆਪਾਂ ਨੇ ਜੂਸ ਨੂੰ, ਨਾ ਕਿ ਉਹਨੂੰ ਖਤਮ ਕਰਨਾ ਵੀਰੇ ਆਪਾਂ ਨੇ। ਇੱਕ ਵੀਰੇ ਮੈਂ ਹੋਰ ਸਾਰੇ ਆਪਣੇ ਕਸਟਮਰ ਭਾਈਆਂ ਨੂੰ ਜਿਹੜੇ ਵੀ ਜੂਸ ਪੀਂਦੇ ਨੇ, ਜ਼ਿਆਦਾਤਰ ਨਾ ਜੂਸ ਵਾਲਿਆਂ ਲਵੇ ਇੱਕ ਜਾਂ ਦੋ ਆਪਣਾ ਫਿਲਟਰ ਹੁੰਦੇ ਨੇ, ਚਾਹ ਪੁੰਨੀਆਂ ਕਹਿਣ ਦਾ ਮਤਲਬ ਵੀ ਆਪਣੇ ਲਵੇ ਚਾਰ ਨੇ ਵੀਰੇ, ਕਿਉਂਕਿ ਚਾਰ ਦੇ ਜਾ ਕੇ ਵੀ ਚੌਥੇ ਤੇ ਜਾ ਕੇ ਵੀ ਹਲਕਾ ਜਿਹਾ ਬਿਜਲੀ ਬਰੀਕ ਕਣ ਲੰਘਦੇ ਨੇ।